ਜੀ ਸਾਰਿਆਂ ਨੂੰ ਨਵੇਂ ਵਲੌਗ 'ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਨੂੰ ਫੋਲੋ ਕਰ ਲਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਦੱਬ ਕੇ। ਅੱਜ ਜਾਵਾਂਗੇ ਮੰਡੀ 'ਚ, 4 ਦਿਨ ਹੋ ਗਏ ਮੰਡੀ 'ਚ ਕਣਕ ਸਿੱਟੇ ਨੂੰ, ਦੇਖਦੇ ਹਾਂ ਜੇ ਢੇਰੀ ਬਣੀ ਹੈ ਕਿ ਨਹੀਂ। ਹਾਂਜੀ, ਮੰਡੀ 'ਚ ਜਾਏ ਸੀਗੇ, ਉਹ ਕਹਿੰਦੇ ਸ਼ਾਮ ਨੂੰ ਬਣੂ, ਹੁਣ ਸ਼ਾਮ ਨੂੰ ਦੇਖਦੇ ਆ ਬਣਦੀ ਹੈ ਕਿ ਨਹੀਂ ਢੇਰੀ।
ਹਾਂਜੀ, ਆਪਣੀ ਢੇਰੀ ਬਣਾਉਣ ਲੱਗ ਗਏ, 6:30 ਲੱਗੇ ਸੀਗੇ। ਮੈਂ ਆਇਆ ਹੋਇਆ 3 ਵਜੇ ਦਾ।
ਦੁਨੀਆ ਦੀ ਕੋਈ ਚੀਜ਼ ਹੈ, ਹਰ ਬੰਦਾ ਆਪਣੀ ਚੀਜ਼ ਦਾ ਰੇਟ ਦੱਸਦਾ ਹੈ। ਪਰ ਇੱਕ ਕਿਸਾਨ ਹੈ ਵਿਚਾਰਾ, 6 ਮਹੀਨੇ ਦੀ ਮਿਹਨਤ ਆਪਣੀ ਫਸਲ ਤੇ ਲਾ ਕੇ ਮੰਡੀ 'ਚ ਜਾ ਕੇ ਆਪਣੇ ਪੈਦਾਵਾਰ ਸੁੱਟ ਕੇ ਲੋਕਾਂ ਦੇ ਮੂੰਹ ਵੱਲ ਦੇਖਦਾ ਕੀ ਰੇਟ ਲਾਉਣਾ ਜੀ ਇਹਦਾ, ਜਿਹਦੇ ਬਿਨਾਂ।
ਭਈਏ ਕਹਿੰਦੇ ਕੋਕ ਪੀਣਾ, ਫਿਰ ਕੋਕ ਲਿਆਂਦਾ ਡੈਡੀ ਨੇ ਤੇ ਮੈਨੂੰ ਰੋਟੀ ਲਿਆਂਦੀ। ਲਓ ਵੀ, ਥੋੜ੍ਹੀ ਜਿਹੀ ਰਹਿ ਗਈ ਹੁਣ ਕਣਕ, ਬਸ ਬਣ ਹੀ ਗਈ ਢੇਰੀ।
ਹਾਂਜੀ, ਢੇਰੀ ਬਣ ਗਈ ਸੀਗੀ, ਦੇਖਦੇ ਆ ਕਦੋਂ ਕੁ ਕੰਡਾ ਲਾਉਣਗੇ। ਮੰਡੀ 'ਚ ਲੜਨ ਲੱਗ ਗਿਆ ਮੱਛਰ ਮੇਰੇ, ਇੱਕ ਲੈ ਲਿਆ ਆਪਾਂ ਮੂੰਹ ਤੇ ਪਰਨਾ, ਇੱਕ ਲੈ ਲਿਆ ਆਪਾਂ ਬਾਹਾਂ ਤੇ, ਢੱਕ ਲੀਆਂ। ਮੱਛਰ ਬਹੁਤ ਆ ਮੰਡੀ ਤੇ ਮੋਟਾ ਮੋਟਾ।
ਰਾਤ ਦੇ ਵੱਜ ਗਏ 8, ਮੈਂ ਚਲਿਆ ਗਿਆ ਬਰਗਰ ਲੈਣ।
ਲਓ ਜੀ, ਆਪਾਂ ਦੋ ਲੈ ਲਏ ਬਰਗਰ, ਇੱਕ ਡੈਡੀ ਨੂੰ, ਇੱਕ ਮੈਨੂੰ, ਇੱਕ ਲੈ ਲਈ ਬੋਤਲ ਕੋਕ ਦੀ। ਹਾਂਜੀ, ਹੁਣ ਜਾਂਦੇ ਆਪਾਂ ਘਰੇ, ਡੈਡੀ ਰਹੂਗਾ ਉਰੇ ਤੇ ਹਨੇਰਾ ਹੋ ਜਾਣਾ ਬਾਹਲਾ, ਤੇ ਇੱਕ ਮੱਛਰ ਵੀ ਬਹੁਤ ਆ। ਤੇ ਹੁਣ ਆਪਾਂ ਡੈਡੀ ਨੂੰ ਲਿਆਤਾ ਇੱਕ ਬਰਗਰ, ਖਾ ਲੂਗਾ। ਹਾਂਜੀ, ਡੈਡੀ ਦਾ ਫੋਨ ਆ ਗਿਆ ਸੀਗਾ, ਕਹਿੰਦੇ ਤੁਲ ਗਈ ਕਣਕ, ਆ ਜਾ ਮੈਨੂੰ ਲੈ ਜਾ। ਤੇ ਹੁਣ ਮੈਂ ਲੈਣ ਗਿਆ, ਟਾਈਮ ਹੋ ਗਿਆ 11 ਵੱਜ ਗਏ।
ਲਓ ਵੀ, ਹੁਣ ਕਰਨ ਲੱਗੇ ਬੋਰੀਆਂ ਦੀ ਗਿਣਤੀ। ਹਾਂਜੀ, ਗਿਣਤੀ ਹੋ ਗਈ ਸੀਗੀ, ਹੁਣ ਪਰਚੀ ਕੱਟ ਕੇ ਦੇਣਗੇ।
ਹਾਂਜੀ, ਘਰੇ ਆ ਗਏ ਸੀਗੇ ਮੰਡੀ ਤੋਂ ਤੇ ਹੁਣ ਕਰਦੇ ਹਾਂ ਬਲੌਗ the and. Follow ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ।